ਸਤਿ ਸ਼੍ਰੀ ਅਕਾਲ ਜੀ, ਹੋਪ ਸਾਰੇ ਠੀਕ ਹੋਵੋਗੇ। ਅੱਜ ਅਸੀਂ ਪੈਦਲ ਬਾਬਾ ਦੀਪ ਸਿੰਘ ਗੁਰਦੁਆਰੇ ਮਾਡਲ ਟਾਊਨ ਮੱਥਾ ਟੇਕਣ ਜਾ ਰਹੇ ਹਾਂ। ਲੈ ਵੀ ਮੌਸਮ ਦੇਖੋ ਕਿੰਨਾ ਸੋਹਣਾ ਬਣਿਆ, ਤੁਰ ਕੇ ਜਾਣ ਦਾ ਵੀ ਇੱਕ ਵੱਖਰਾ ਹੀ ਨਜ਼ਾਰਾ ਹੈ। ਲੈ ਵੀ ਥਾਰ ਨਿਕਲ ਗਈ, ਪਹਿਲੀ ਥਾਰ ਆ, ਹੋਰ ਗਿਣਾਊਂਗਾ। ਤੁਰ ਕੇ ਜਾਣ ਦਾ ਵੀ ਇੱਕ ਵੱਖਰਾ ਨਜ਼ਾਰਾ, ਬੰਦਾ ਆਰਾਮ ਨਾਲ ਤੁਰਦਾ, ਗੱਲਾਂ ਬਾਤਾਂ ਕਰਦੇ ਜਾ, ਆਪਣਾ ਆਪਣਾ ਰੱਬ ਦਾ ਨਾਮ ਲੈਂਦੇ ਲੈਂਦੇ ਜਾਂਦਾ ਰਹਿੰਦਾ ਵਾ। ਲੈ ਵੀ ਹੁਣ ਤੁਰ ਕੇ ਆ, ਤੇਲ ਤਾਂ ਪੈਣਾ ਨਹੀਂ, ਤੁਰ ਕੇ ਇੱਦਾਂ ਹੀ ਜਾਣਾ ਪੈਣਾ। ਚਲੋ ਮਾਡਲ ਟਾਊਨ ਜੌਹਰ ਦੀ ਕੋਠੀ ਕੋਲ ਪਹੁੰਚ ਗਏ ਹਾਂ। ਹੌਲੀ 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 ਹੌਲੀ। ਮੌਸਮ ਦੇਖੋ ਸੀ, ਮੌਸਮ ਬਹੁਤ ਸੋਹਣਾ ਸੀ। ਅਸੀਂ ਪੰਜ ਕੁ ਵਜੇ ਗਏ ਸੀ ਅਤੇ ਸਾਢੇ ਸੱਤ ਅੱਠ ਵਜੇ ਵਾਪਸ ਆ ਗਏ। ਘਰੋਂ ਸਾਨੂੰ ਤਿੰਨ ਕਿਲੋਮੀਟਰ ਪੈਂਦਾ ਜਾਣ, ਤਿੰਨ ਕਿਲੋਮੀਟਰ ਆਉਣ। ਇਹ ਵੀ ਮਾਡਲ ਟਾਊਨ ਦੀ ਮਾਰਕੀਟ ਪਹੁੰਚ ਗਏ ਹਾਂ। ਮਾਡਲ ਟਾਊਨ ਦੀ ਮਾਰਕੀਟ ਲੋਕੀ ਤੁਰ ਕੇ ਘੱਟ ਨੇ, ਗੱਡੀਆਂ ਬਹੁਤ ਜ਼ਿਆਦਾ ਨੇ। ਆਹ ਤੁਸੀਂ ਦੇਖ ਲਓ, ਟਰੈਫਿਕ ਹੀ ਟਰੈਫਿਕ ਹੈ ਇੱਥੇ। ਇੱਥੇ ਇੱਕ ਵੱਡੀ ਸਕਰੀਨ ਵੀ ਲੱਗੀ ਹੈ, ਬਹੁਤ ਸੋਹਣੀ ਲੱਗਦੀ ਹੈ, ਐਨ ਫੀਲਿੰਗ ਆਉਂਦੀ ਹੈ ਬਾਹਰਲੇ ਦੇਸ਼ਾਂ ਵਰਗੀ। ਗਾਹਾਂ ਇਹਨੇ ਬੋਰਡ ਬਹੁਤ ਸੋਹਣੇ ਲਾਤੇ ਮਾਡਲ ਟਾਊਨ ਤਾਂ ਬਹੁਤ, ਪਰ ਇੱਥੇ ਗੱਡੀ ਨਾ ਅੰਦਰ ਐਂਟਰ ਕਰਨ ਨਾ ਫੇਰ ਬਹੁਤ ਫਾਇਦਾ। ਤੁਰ ਕੇ ਜਾਣ ਮਾਲ ਰੋਡ ਵਾਂਗੂ ਐਨ ਵਧੀਆ ਰੋਡ ਬਣੀਆਂ ਹੋਈਆਂ ਨੇ। ਬਹੁਤ ਜ਼ਿਆਦਾ ਮਤਲਬ ਟਰੈਫਿਕ ਹੀ ਟਰੈਫਿਕ ਆ, ਅੰਦਰ ਘੁੰਮਣਾ ਬਹੁਤ ਔਖਾ। ਆ ਬੋਰਡ ਦੇਖੋ ਤੁਸੀਂ, ਫੀਲਿੰਗ ਆਉਂਦੀ ਹੈ ਲੰਡਨ ਵਾਲੀ ਕਿ ਨਹੀਂ? ਇਹ ਲੁਧਿਆਣਾ ਬਈ, ਲੁਧਿਆਣਾ ਦਾ ਮਾਡਲ ਟਾਊਨ ਆ, ਇੱਥੇ ਵੀ ਪੂਰੀ ਫੁੱਲ ਫੀਲਿੰਗ ਹੈ, ਸੋਹਣੀ ਆ। ਲੈ ਵੀ ਇੱਕ ਆ ਦੂਜੀ ਥਾਰ ਆ ਗਈ, ਇੱਕ ਆ ਤੀਜੀ ਥਾਰ, ਥਾਰ ਹੀ ਥਾਰ ਆ ਵੀ, ਥਾਰ ਥਾਰ ਹੋਈ ਪਈ ਆ। ਹਰ ਇੱਕ ਬ੍ਰੈਂਡ ਦੇ ਨਾ ਸ਼ੋਰੂਮ ਤਾਂ ਬਹੁਤ ਵੱਡੇ ਵੱਡੇ ਨੇ, ਹਰ ਸ਼ੋਰੂਮ ਦੇ ਕੋਈ ਪੰਜਾਹ ਪਰਸੈਂਟ ਲੈਸ, ਕੋਈ ਸੱਠ ਪਰਸੈਂਟ ਲੈਸ ਲਿਖੀ ਫਿਰਦਾ, ਪਰ ਐਮ ਆਰ ਪੀ ਤਗੜੀ ਹੁੰਦੀ ਆ, ਤਾਂ ਵੀ ਮਹਿੰਗੇ ਹੁੰਦੇ ਨੇ। ਇਹ ਮੇਸ਼ੀ ਆ ਗਿਆ, ਮੇਸ਼ੀ ਢਾਬਾ ਹੈਗਾ ਨਾ ਗਿੱਲ ਚੌਂਕ 'ਤੇ, ਇਹਨਾਂ ਨੇ ਮਾਡਲ ਟਾਊਨ ਵੀ ਇੱਕ ਬ੍ਰਾਂਚ ਬਣਾਈ ਹੋਈ ਹੈ। ਲੈ ਵੀ ਤੁਰਦੇ ਪਹੁੰਚ ਗਏ ਬਾਬਾ ਦੀਪ ਸਿੰਘ ਗੁਰਦੁਆਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜਿਸ ਪਾਸ ਬੈਠਿਆ ਸੋਹੀਐ।
ਚਲੋ ਰੱਬ ਦਾ ਸ਼ੁਕਰਾਨਾ ਕਰਦੇ ਹੋਏ ਬਹੁਤ ਵਧੀਆ ਦਰਸ਼ਨ ਹੋਏ। ਮੌਸਮ ਬਹੁਤ ਸੋਹਣਾ, ਬੱਦਲ ਨੇ, ਨਜ਼ਾਰੇਦਾਰ ਮੌਸਮ ਸੀ। ਅਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦਾ, ਦਰਸ਼ਨ ਕਰਿਓ ਤੁਸੀਂ ਜਦੋਂ ਆਉਂਗੇ। Thank you so much, Waheguru.